ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਗਨ ਬਿਨਾਸਨ ਸੋਏ। ਪਰਮ ਸਤਿਕਾਰਯੋਗ ਸ੍ਰੀ ਗੁਰੂ ਖਾਲਸਾ ਜੀ, ਗੁਰੂ ਮਹਾਰਾਜ ਨੇ ਬੇਅੰਤ ਕਿਰਪਾ ਕੀਤੀ ਹੈ। ਜਿਤਨੇ ਵੀ ਮਾਈ ਭਾਈ ਹਰ ਰੋਜ਼ ਦੀ ਤਰ੍ਹਾਂ ਇਸ ਅਸਥਾਨ ਤੇ ਆ ਕੇ ਸ਼੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਕਥਾ ਨੂੰ ਸਰਵਣ ਕਰਦੇ ਹੋ। ਕੱਲ੍ਹ ਦੀ ਕਥਾ ਦੇ ਵਿੱਚ ਖਾਲਸਾ ਜੀ ਆਪ ਜੀ ਨੇ ਜਾਣਿਆ ਹੈ ਕਿਵੇਂ ਵਿਸ਼ਨੂੰ ਨੇ ਦੈਂਤਾਂ ਅਤੇ ਦੇਵਤਿਆਂ ਦਾ ਸਮੁੰਦਰ ਮੰਥਨ ਦਾ ਝਗੜਾ ਨਿਪਟਾਰਨ ਵਾਸਤੇ, ਇਹਨਾਂ ਦੇ ਕਲੇਸ਼ ਨੂੰ ਸ਼ਾਂਤ ਕਰਨ ਵਾਸਤੇ ਮਹਾਮੋਹਨੀ ਦਾ ਰੂਪ ਧਾਰਿਆ ਹੈ। ਅੰਮ੍ਰਿਤ ਦੇ ਕੁੰਭ ਪਿੱਛੇ ਜੋ ਬਾਰਾਂ ਦਿਨ ਤੱਕ ਇਹਨਾਂ ਦਾ ਯੁੱਧ ਹੋਇਆ ਹੈ, ਉਹ ਯੁੱਧ ਨੂੰ ਠੱਲ ਪਾਉਣ ਵਾਸਤੇ ਇਹ ਮਹਾਮੋਹਨੀ ਸੁੰਦਰ ਲੜਕੀ ਦਾ ਰੂਪ ਵਿਸ਼ਨੂੰ ਨੇ ਧਾਰਨ ਕੀਤਾ ਹੈ। ਜਦੋਂ ਮਹਾਮੋਹਨੀ ਨੇ ਛਲ ਕਪਟ ਦੇ ਨਾਲ ਦੈਂਤਾਂ ਨੂੰ ਸ਼ਰਾਬ ਪਿਲਾ ਦਿੱਤੀ, ਦੇਵਤਿਆਂ ਨੂੰ ਅੰਮ੍ਰਿਤ ਪਿਲਾ ਦਿੱਤਾ ਤੇ ਆਖਰ ਦੇ ਵਿੱਚ ਭੇਤ ਖੋਲ੍ਹ ਦਿੱਤਾ ਕਿ ਮੈਂ ਵਿਸ਼ਨੂੰ ਹੀ ਹਾਂ। ਕਿਉਂਕਿ ਜਿਹੜਾ ਦੈਂਤ ਇੱਕ ਕੇਤੂ ਸੀ, ਉਸ ਨੂੰ ਪਤਾ ਲੱਗ ਜਾਂਦਾ ਹੈ। ਉਹ ਦੇਵਤਿਆਂ ਵਾਲਾ ਸਰੂਪ ਧਾਰਨ ਕਰਕੇ ਦੇਵਤਿਆਂ ਦੀ ਪੰਕਤੀ 'ਚ ਬੈਠ ਕੇ ਅੰਮ੍ਰਿਤ ਪੀ ਲੈਂਦਾ ਹੈ। ਜਾਂ ਉਹ ਆਖਰ ਦੇ ਵਿੱਚ ਜਦੋਂ ਬੈਠਿਆ ਹੈ, ਕਿਉਂਕਿ ਅੰਮ੍ਰਿਤ ਦਾ ਕੁੰਭ ਮੋਹਨੀ ਨੇ ਜਦੋਂ ਸਾਰਾ ਖਾਲੀ ਕਰ ਦਿੱਤਾ ਤੇ ਸੂਰਜ ਅਤੇ ਚੰਦਰਮਾ ਨੇ ਸ਼ਿਕਾਇਤ ਕਰ ਦਿੱਤੀ ਵਿਸ਼ਨੂੰ ਨੂੰ, ਉਸਦੇ ਕੰਨ 'ਚ ਚੁਗਲੀ ਕਰ ਦਿੱਤੀ ਕਿ ਇਹ ਭਾਈ ਕੇਤੂ ਹੈ। ਵਿਸ਼ਨੂੰ ਨੇ ਆਪਣੇ ਸੁਦਰਸ਼ਨ ਦੇ ਨਾਲ ਉਸ ਨੂੰ ਵੱਢ ਦਿੱਤਾ, ਉਹ ਦੋ ਉਸਦੇ ਟੁਕੜੇ ਹੋ ਜਾਂਦੇ ਹਨ। ਇੱਕ ਕੇਤੂ ਬਣ ਜਾਂਦਾ ਹੈ, ਇੱਕ ਰਾਹੂ ਬਣ ਜਾਂਦਾ ਹੈ। ਹੁਣ ਜਿਹੜੇ ਦੈਂਤ ਸਨ ਉਹ ਘਬਰਾ ਜਾਂਦੇ ਹਨ, ਕਹਿੰਦੇ ਇਹ ਕੀ ਬਣਿਆ ਹੈ, ਸਾਨੂੰ ਸ਼ਰਾਬ ਪਿਲਾਈ ਹੈ, ਸਾਡਾ ਕੇਤੂ ਵੱਢ ਕੇ ਰੱਖ ਦਿੱਤਾ ਹੈ। ਤੇ ਦੇਵਤੇ ਫਿਰ ਇਹਨਾਂ ਉੱਪਰ ਹੱਸਦੇ ਹਨ, ਇਹਨਾਂ ਨੂੰ ਟਿੱਚਰ ਕਰਦੇ ਹਨ, ਕਹਿੰਦੇ ਤੁਸੀਂ ਆਏ ਸੀ ਸਾਨੂੰ ਜਿੱਤਣ, ਤੁਹਾਨੂੰ ਹਰਾ ਕੇ ਭੇਜਿਆ ਹੈ ਅਸੀਂ। ਤੇ ਖਾਲਸਾ ਜੀ, ਇਹ ਜੋ ਦੈਂਤ ਹੁੰਦੇ ਹਨ, ਇਹਨਾਂ ਦਾ ਹੁਣ ਸੰਜੀਵਨੀ ਮੰਤਰ ਫੋਕਟ ਰਹਿ ਗਿਆ ਹੈ, ਕੋਈ ਵੀ ਕੰਮ ਨਹੀਂ ਆਉਣ ਲੱਗਾ ਹੈ। ਇਹ ਚੁੱਪਚਾਪ ਆਪਣੇ ਘਰ ਪਤਾਲ ਵਿੱਚ ਆ ਜਾਂਦੇ ਹਨ। ਇਹ ਫਿਰ ਆਪਣੇ ਗੁਰੂ ਸ਼ੁਕਰਾਚਾਰਿਆ ਨੂੰ ਮਿਲਦੇ ਹਨ। ਸ਼ੁਕਰਾਚਾਰਿਆ ਦੈਂਤਾਂ ਦਾ ਗੁਰੂ ਹੈ। ਉੱਥੇ ਉਸ ਨੂੰ ਪੁੱਛਦੇ ਹਨ ਕਿ ਅਸੀਂ ਹਾਰ ਗਏ ਹਾਂ। ਸ਼ੁਕਰਾਚਾਰਿਆ ਨੇ ਆਖਿਆ, ਫੇਰ ਕੀ ਹੋ ਗਿਆ, ਸਮੁੰਦਰ ਮੰਥਨ ਹੀ ਹਾਰੇ ਹੋ।
ਕੋਈ ਗੱਲ ਨਹੀਂ, ਹੁਣ ਜੋ ਸਮਾਂ ਤੁਹਾਡੇ ਕੋਲ ਹੈ, ਤੁਸੀਂ ਹੁਣ ਅਕਾਲ ਪੁਰਖ ਦਾ ਨਾਮ ਜਪੋ। ਜਿਤਨਾ ਵੀ ਸਮਾਂ ਤੁਹਾਡੇ ਕੋਲ ਹੈ ਉਸ ਦੇ ਵਿੱਚ ਨਾਮ ਜਪੋ, ਨਾਮ ਜਪੋ। ਕੋਈ ਇਹੋ ਜਿਹਾ ਸਮਾਂ ਜ਼ਰੂਰ ਆਵੇਗਾ, ਇਹੋ ਜਿਹੀ ਖੇਡ ਜ਼ਰੂਰ ਬਣੇਗੀ, ਸਾਡੀ ਕੁੱਲ ਦੇ ਵਿੱਚ ਰਾਖਸ਼ ਜੂਨੀ ਦੇ ਵਿੱਚ ਕੋਈ ਨਾ ਕੋਈ ਜਨਮ ਲੈ ਲਵੇਗਾ, ਕਿਉਂਕਿ ਜਿਹੜਾ ਕਾਲ ਹੈ ਖਾਲਸਾ ਜੀ, ਉਹ ਸਾਰਿਆਂ ਨੂੰ ਮਾਰਨ ਵਾਲਾ ਹੈ। ਕਾਲ ਕੇ ਬਣਾਏ ਸਭੇ ਕਾਲ ਹੀ ਚਬਾਏਂਗੇ। ਜੋ ਕਾਲ ਹੈ ਉਹੀ ਜੀਵਨ ਦਾਨ ਦਿੰਦਾ ਹੈ, ਜੋ ਕਾਲ ਹੈ ਉਹੀ ਪੁਰਸ਼ ਅਤੇ ਇਸਤਰੀ ਦੇ ਵਿੱਚ ਗ੍ਰਸਤ ਕਰਾਉਣ ਵਾਲਾ ਹੈ, ਜੋ ਕਾਲ ਹੈ ਉਹੀ ਖਾਲਸਾ ਜੀ ਜਨਮ ਦੇਣ ਵਾਲਾ ਹੈ ਤੇ ਮਾਰਨ ਵਾਲਾ ਹੈ, ਸਾਰਿਆਂ ਨੂੰ ਚੱਬਣ ਵਾਲਾ ਕਾਲ ਹੈ। ਸੋ ਕਾਲ ਦੀ ਜੋ ਉਸਤਤ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਜੀ ਬਚਿੱਤਰ ਨਾਟਕ ਦੀ ਜੋ ਬਾਣੀ ਦਾ ਪਹਿਲਾ ਅਧਿਆਇ ਹੈ, ਖਗ ਖੰਡੰ ਬਿਹੰਡੰ ਖਲਦਲ ਖੰਡੰ ਅਤਰਣ ਮੰਡੰ ਬਰਬੰਡੰ, ਇਸ ਬਾਣੀ ਦੇ ਵਿੱਚ ਬਹੁਤ ਹੀ ਚੰਗੇ ਵਿਸਥਾਰ ਦੇ ਨਾਲ ਸਮਝਾਉਂਦੇ ਹਨ ਕਾਲ ਦੇ ਬਾਰੇ ਕਿ ਕਾਲ ਹੈ ਉਹ ਸਾਰਿਆਂ ਨੂੰ ਖਪਾਉਣ ਵਾਲਾ ਹੈ। ਹੁਣ ਖਾਲਸਾ ਜੀ ਜੋ ਅੱਗੇ ਹੁਣ ਇਹ ਕਥਾ ਤੁਰਦੀ ਹੈ, ਦੈਂਤਾਂ ਦਾ ਜਿਹੜਾ ਗੁਰੂ ਹੈ ਉਸਨੇ ਆਖਿਆ ਕੋਈ ਨਾ ਕੋਈ ਇਹੋ ਜਿਹਾ ਸਮਾਂ ਬਣੇਗਾ, ਸਾਡੀ ਕੁੱਲ ਦੇ ਵਿੱਚ ਕੋਈ ਨਾ ਕੋਈ ਜਨਮ ਲੈ ਲਵੇਗਾ ਜੋ ਇਹ ਦੇਵਤਿਆਂ ਨੂੰ ਹਰਾ ਕੇ ਰੱਖ ਦੇਵੇਗਾ, ਇਹਨਾਂ ਦੇ ਰਾਜ ਸਿੰਘਾਸਨ ਤੇ ਜਾ ਕੇ ਬੈਠੇਗਾ। ਉਹ ਸਮਾਂ ਖਾਲਸਾ ਜੀ ਹੁਣ ਨਜ਼ਦੀਕ ਆ ਰਿਹਾ ਹੈ। ਜਿਹੜੇ ਦੇਵਤੇ ਹਨ ਉਹ ਅੰਮ੍ਰਿਤ ਪੀ ਕੇ ਕੀ ਕਰਦੇ ਹਨ? ਉਹ ਆਲਸੀ ਹੋ ਗਏ ਹਨ, ਉਹਨਾਂ ਨੇ ਅਕਾਲ ਪੁਰਖ ਦਾ ਨਾਮ ਲੈਣਾ ਛੱਡ ਦਿੱਤਾ ਹੈ, ਹੰਕਾਰੀ ਹੋ ਗਏ ਹਨ। ਕਹਿੰਦੇ ਅਕਾਲ ਪੁਰਖ ਤੋਂ ਵੱਡੇ ਅਸੀਂ ਹਨ, ਕਾਲ ਨੇ ਸਾਡਾ ਕੀ ਵਿਗਾੜ ਲੈਣਾ ਹੈ, ਅਸੀਂ ਕਾਲ ਤੋਂ ਵੱਡੇ ਹਾਂ, ਅਸੀਂ ਅੰਮ੍ਰਿਤ ਪੀ ਲਿਆ ਹੈ। ਪਰ ਖਾਲਸਾ ਜੀ ਹੁਣ ਇਹਨਾਂ ਦੀ ਵੀ ਬੁੱਧੀ ਨੂੰ ਨਿਪਟਾਰਨ ਵਾਸਤੇ ਕਾਲ ਨੇ ਖੇਡ ਬਣਾਈ ਹੈ। ਵਿਸ਼ਨੂੰ ਦੇ ਜੋ ਦਰਬਾਨ ਹਨ, ਪੁਰਾਣਾਂ ਦੇ ਵਿੱਚ ਖਾਲਸਾ ਜੀ ਇਹ ਕਥਾ ਹੁੰਦੀ ਹੈ, ਇਹ ਕਥਾ ਇਵੇਂ ਆਰੰਭ ਹੁੰਦੀ ਹੈ। ਵਿਸ਼ਨੂੰ ਦੇ ਜੋ ਦਰਬਾਨ ਸਨ, ਜੋ ਵਿਸ਼ਨੂੰ ਦੇ ਬੈਕੁੰਠ ਦੇ ਬਾਹਰ ਪਹਿਰਾ ਦਿੰਦੇ ਹਨ, ਉਹਨਾਂ ਨਾਮ ਜੈ ਅਤੇ ਵਿਜੇ ਹੈ। ਇਹਨਾਂ ਨੂੰ ਹੰਕਾਰ ਹੋ ਗਿਆ, ਅਸੀਂ ਦਰਬਾਨ ਹਨ, ਅਸੀਂ ਇਸ ਦੇ ਬੈਕੁੰਠ ਦੇ ਬਾਹਰ ਪਹਿਰਾ ਦਿੰਦੇ ਹਨ। ਉਹ ਸਮਾਂ ਆਇਆ ਤੇ ਬ੍ਰਹਮਾ ਦੇ ਮਾਨਸੀ ਪੁੱਤਰ ਸਨਕ, ਸਨੰਦਨ, ਸਨਾਤਨ, ਸਨਤ ਕੁਮਾਰ ਵਿਸ਼ਨੂੰ ਨੂੰ ਮਿਲਣ ਆਏ। ਦੋਹੇ ਰੋਕ ਲੈਂਦੇ ਹਨ, ਕਹਿੰਦੇ ਤੁਸੀਂ ਕੌਣ ਹੁੰਦੇ ਹੋ ਵਿਸ਼ਨੂੰ ਨੂੰ ਮਿਲਣ ਵਾਲੇ, ਕਿੱਥੇ ਨੂੰ ਜਾ ਰਹੇ ਹੋ, ਇੱਥੇ ਰੁਕੋ, ਸਾਨੂੰ ਪੁੱਛ ਕੇ ਜਾਵੋ। ਤੇ ਸਨਤ ਕੁਮਾਰ ਸ਼ਰਾਪ ਦੇ ਦਿੰਦਾ ਹੈ, ਕਹਿੰਦੇ ਤੁਹਾਡੀ ਬੁੱਧੀ ਰਾਖਸ਼ ਵਾਲੀ ਹੋ ਗਈ ਹੈ, ਤੁਸੀਂ ਰਾਖਸ਼ ਜੂਨੀ ਦੇ ਵਿੱਚ ਜਾਵੋ, ਧਰਤੀ ਤੇ ਜਾਓ ਤੇ ਰਾਖਸ਼ ਜੂਨੀ ਪ੍ਰਾਪਤ ਕਰੋ, ਇੱਥੇ ਰਹਿਣ ਤੁਸੀਂ ਯੋਗ ਨਹੀਂ ਹੋ। ਤੇ ਦੋਹੇ ਕੰਬ ਜਾਂਦੇ ਹਨ, ਕਹਿੰਦੇ ਲੋ ਭਾਈ ਇੱਕ ਸੰਤ ਨੇ ਸ਼ਰਾਪ ਦੇ ਦਿੱਤਾ ਹੈ, ਕਿਉਂਕਿ ਸਨਤ ਕੁਮਾਰ ਨੇ ਇਹ ਸ਼ਰਾਪ ਦਿੱਤਾ ਸੀ। ਫਿਰ ਜਦੋਂ ਵਿਸ਼ਨੂੰ ਨੂੰ ਪਤਾ ਲੱਗ ਗਿਆ, ਨੱਠੇ ਆਉਂਦੇ ਹਨ, ਕਹਿੰਦੇ ਸਨਤ ਕੁਮਾਰ ਜੀ ਹੁਣ ਨਿਪਟਾਰਾ ਵੀ ਕਰੋ। ਸਨਤ ਕੁਮਾਰ ਨੇ ਆਖਿਆ ਕਿ ਜਾਂ ਤਾਂ ਤਿੰਨ ਜਨਮ ਰਾਖਸ਼ਾਂ ਦੀ ਜੂਨੀ ਦੇ ਵਿੱਚ ਜਾ ਕੇ ਲੈਣ, ਤੇਰੇ ਨਾਲ ਬੈਰ ਭਾਵ ਰੱਖਣ, ਤੂੰ ਅਵਤਾਰ ਧਾਰਨ ਕਰੀ, ਇਹਨਾਂ ਨੂੰ ਮਾਰ ਦਈਂ, ਇਹ ਫੇਰ ਇੱਥੇ ਆ ਜਾਣਗੇ। ਜਾਂ ਫਿਰ ਸੱਤ ਜਨਮ ਭਗਤੀ ਭਾਵ ਵਾਲੇ ਲੈਣ, ਕਿ ਸੱਤ ਜਨਮ ਭਗਤੀ ਹੀ ਕਰੀ ਜਾਣ, ਫੇਰ ਆਉਣ ਇੱਥੇ। ਇਹ ਫਿਰ ਜੈ ਅਤੇ ਵਿਜੇ ਰਾਖਸ਼ ਜੂਨੀ ਸਵੀਕਾਰ ਕਰਦੇ ਹਨ। ਹੁਣ ਦੇਖੋ ਖਾਲਸਾ ਜੀ, ਜੋ ਦੈਂਤਾਂ ਦਾ ਗੁਰੂ ਸ਼ੁੱਕਰ ਹੈ, ਉਸ ਨੂੰ ਪਤਾ ਸੀ, ਕਿਉਂਕਿ ਉਹ ਵੀ ਅਕਾਲ ਪੁਰਖ ਦੀ ਭਗਤੀ ਕਰਦਾ ਹੈ, ਉਸ ਨੂੰ ਵੀ ਪਤਾ ਹੈ ਕਿ ਮੈਂ ਸਾਡੀ ਕੁੱਲ ਦੇ ਵਿੱਚ ਕੋਈ ਨਾ ਕੋਈ ਜਨਮ ਲੈ ਲਵੇਗਾ। ਤੇ ਹੁਣ ਇਹ ਦੋਨਾਂ ਨੂੰ ਹੁਣ ਦੈਂਤਾਂ ਦੀ ਕੁੱਲ ਦੇ ਵਿੱਚ ਜਨਮ ਮਿਲਣਾ ਹੈ। ਹੁਣ ਉਹ ਵੀ ਕਾਲ ਨੇ ਖਾਲਸਾ ਜੀ ਅੱਗੇ ਸਮਾਂ ਬਣਾਉਣਾ ਹੈ, ਕਿਉਂਕਿ ਕਾਲ ਹੀ ਇਸਤਰੀ ਤੇ ਪੁਰਸ਼ ਦੇ ਵਿੱਚ ਗ੍ਰਸਤ ਕਰਾਉਣ ਵਾਲਾ ਹੈ। ਕਾਲ ਦੇ ਹੀ ਪਹਿਰੇ ਦੇ ਵਿੱਚ ਜੋ ਮਨੁੱਖ ਹੈ ਉਹ ਆਪਣੀ ਕਿਰਿਆ ਬਿਰਿਆ ਰਹਿਣੀ ਬਹਿਣੀ ਨੂੰ ਭੋਗਦਾ ਹੈ। ਹੁਣ ਧਰਤੀ ਤੇ ਖਾਲਸਾ ਜੀ ਇੱਕ ਰਿਸ਼ੀ ਹੈ ਜਿਸ ਦਾ ਗ੍ਰਸਤ ਜੀਵਨ ਹੈ, ਉਸ ਦਾ ਨਾਮ ਹੈ ਕਸ਼ਯਪ, ਉਸ ਦੀ ਘਰਵਾਲੀ ਦਾ ਨਾਮ ਹੈ ਦਿੱਤੀ। ਦਿੱਤੀ ਨੇ ਕਸ਼ਯਪ ਨੂੰ ਆਖਿਆ ਕਿ ਮੈਨੂੰ ਪੁੱਤਰ ਚਾਹੀਦੇ ਹਨ, ਬਹੁਤ ਸਮਾਂ ਹੋ ਗਿਆ ਸਾਡੇ ਘਰ ਔਲਾਦ ਨਹੀਂ ਪੈਦਾ ਹੋਈ ਹੈ। ਕਸ਼ਯਪ ਨੂੰ ਪਤਾ ਸੀ ਕਿ ਜੋ ਹੁਣ ਸਮਾਂ ਚੱਲ ਰਿਹਾ ਇਸ ਦੇ ਵਿੱਚ ਜੇ ਮੈਂ ਗ੍ਰਸਤ ਨਾ ਕਰਾਂ ਤਾਂ ਮੇਰੇ ਵਾਸਤੇ ਠੀਕ ਹੈ। ਪਰ ਦਿੱਤੀ ਖਾਲਸਾ ਜੀ ਆਪਣੇ ਚਰਿੱਤਰ ਦੇ ਨਾਲ ਕਸ਼ਯਪ ਨੂੰ ਕਾਮ ਦੇ ਵਿੱਚ ਉਲਝਾ ਲੈਂਦੀ ਹੈ, ਤੇ ਜੋ ਕਾਮ ਹੈ ਉਹ ਕਸ਼ਯਪ ਉੱਤੇ ਹੁਣ ਜਦੋਂ ਜ਼ਿਆਦਾ ਪ੍ਰਭਾਵ ਪਾਉਣ ਲੱਗਾ ਪਾਇਆ ਕਰਦਾ ਹੈ, ਤੇ ਉਹ ਜਦੋਂ ਕਾਬੂ ਨਾ ਹੋਇਆ ਤੇ ਫਿਰ ਇਹ ਗ੍ਰਸਤ ਭੋਗ ਲੈਂਦੇ ਹਨ। ਥੋੜ੍ਹੇ ਸਮੇਂ ਬਾਅਦ ਇਹਨਾਂ ਦੇ ਘਰ ਖਾਲਸਾ ਜੀ ਦੋ ਪੁੱਤਰਾਂ ਨੇ ਜਨਮ ਲਿਆ ਹੈ। ਗੁਰੂ ਗੋਬਿੰਦ ਸਿੰਘ ਜੀ ਆਪਣੀ ਬਾਣੀ 'ਚ ਲਿਖਦੇ ਹਨ, ਕਹਿੰਦੇ ਉਹ ਜੋ ਦੋ ਪੁੱਤਰ ਸਨ ਬੜੇ ਬਲਵਾਨ ਸਨ, ਯੋਧੇ ਜੁਝਾਰੂ ਸੂਰਮੇ ਸਨ, ਜਿਨ੍ਹਾਂ ਦੇ ਸਾਹਮਣੇ ਕੋਈ ਦੇਵਤਾ ਨਹੀਂ ਟਿਕ ਸਕਿਆ। ਗੁਰੂ ਗੋਬਿੰਦ ਸਿੰਘ ਜੀ ਆਪਣੀ ਚੌਵੀ ਅਵਤਾਰ ਦੀ ਬਾਣੀ ਬਰਾਹ ਅਵਤਾਰ ਦੇ ਵਿੱਚ ਇਹਨਾਂ ਬਾਰੇ ਲਿਖਦੇ ਹਨ, ਹਿਰਨਿਓ ਹਿਰਨਾਸਸੰ ਦੋਇ ਬੀਰੰ ਸਭੈ ਲੋਕ ਕੈ ਜੀਤ ਲੀਨੇ ਗਹੀਰੰ, ਜਲੰਗ ਬਾਂਥਲੇਅੰ ਕੀਓ ਰਾਜ ਸਰਵੰਗ, ਭੁਜਾ ਦੇਖ ਭਾਰੀ ਵੱਡਿਓ ਤਾਹਿ ਗਰਵੰਗ। ਲੋ ਜੀ, ਦਿੱਤੀ ਤੇ ਕਸ਼ਯਪ ਦੇ ਘਰ ਇੱਕ ਹਿਰਨ ਕਸ਼ਯਪ ਪੈਦਾ ਹੋਇਆ, ਇੱਕ ਹਰਨਾਕਸ਼ ਪੈਦਾ ਹੋਇਆ। ਇਹ ਦੋਹੇ ਭਰਾ ਇਹ ਭਰਾ ਸਨ, ਇਤਨੇ ਬਲੀ ਸਨ, ਯੋਧੇ ਜੁਝਾਰੂ ਸਨ, ਇਹਨਾਂ ਸਾਹਮਣੇ ਕੋਈ ਵੀ ਨਹੀਂ ਅੜ ਸਕਿਆ।
ਇਹਨਾਂ ਨੇ ਧਰਤੀ ਅਤੇ ਪਤਾਲ ਨੂੰ ਜਿੱਤ ਲਿਆ, ਜਲ ਅਤੇ ਥਲ ਨੂੰ ਜਿੱਤ ਕੇ ਫਿਰ ਖਾਲਸਾ ਜੀ ਆਪਣੀ ਬਾਹਾਂ ਦਾ ਜ਼ੋਰ ਦਿਖਾਉਂਦੇ ਹਨ। ਤੇ ਫਿਰ ਇਹਨਾਂ ਨੇ ਕੀ ਕਿਹਾ, ਕਹਿੰਦੇ ਚਲੋ ਹੁਣ ਦੇਵਤਿਆਂ ਨੂੰ ਜਿੱਤਣ ਚਾਹੁੰਦੇ ਹਨ। ਚਾਹੇ ਜੁੱਧ ਮੋਸੋ ਕਰੇ ਆਨ ਕਊ, ਬਲੀ ਹੋਏ ਵਾਸੋਂ ਭਿਰੇ ਆਨ ਸਊ। ਦੇਵਰਾਜ ਇੰਦਰ ਨੂੰ ਜਦੋਂ ਜਿੱਤ ਲਿਆ ਤੇ ਖਾਲਸਾ ਜੀ ਇਹਨਾਂ ਦੇ ਵਿੱਚ ਇਤਨਾ ਜ਼ੋਰ ਸੀ, ਇਹਨਾਂ ਦੀ ਬਾਹਾਂ ਦੇ ਵਿੱਚ ਜਿਹੜਾ ਹਿਰਣਕਸ਼ਪ ਸੀ, ਇਹ ਹਿਰਣਕਸ਼ਪ ਇਹਨਾਂ ਨੂੰ ਜਿੱਤਣ ਗਿਆ ਹੈ, ਕਿਉਂਕਿ ਜਿਹੜਾ ਹਿਰਣਾਕਸ਼ ਹੈ ਉਸ ਨੂੰ ਮਾਰਨ ਵਾਸਤੇ ਨਰਸਿੰਘ ਅਵਤਾਰ ਧਾਰਨ ਕਰਨਾ ਹੈ। ਹੁਣ ਕੱਲਾ ਪਹਿਲਾਂ ਹਿਰਣਕਸ਼ਪ ਹੀ ਜਾਂਦਾ ਹੈ, ਜਿਸ ਨੇ ਸਾਰੇ ਦੈਂਤਾਂ ਨੂੰ ਜਿੱਤ ਲਿਆ। ਇਹ ਇਕੱਲਾ ਹੀ ਗਿਆ ਹੈ, ਨਾਲ ਕੁਝ ਆਪਣੀ ਟੋਲੀ ਲਈ ਹੈ ਦੈਂਤਾਂ ਦੀ। ਤੇ ਜਦੋਂ ਜਿੱਤ ਲਿਆ ਤੇ ਆਖਦਾ ਕੋਈ ਬਲੀ ਪੁਰਸ਼ ਮੇਰੇ ਮੇਰੇ ਸਾਹਮਣੇ ਆਵੇ, ਤੇ ਦੇਵਤਿਆਂ ਚੋਂ ਖਾਲਸਾ ਜੀ ਕੋਈ ਵੀ ਨਹੀਂ ਆਂਦਾ ਹੈ। ਸਾਰੇ ਡਰ ਜਾਂਦੇ ਹਨ, ਕਹਿੰਦੇ ਇਸ ਦੇ ਵਿੱਚ ਇਤਨਾ ਜ਼ੋਰ ਹੈ, ਇਹ ਤਾਂ ਸਾਨੂੰ ਮਾਰ ਕੇ ਰੱਖ ਦੇਵੇਗਾ। ਜਦੋਂ ਉਸਨੇ ਦੈਂਤਾਂ ਦੀ ਪੁਰੀਆਂ ਨੂੰ ਜਿੱਤ ਲਿਆ, ਦੈਂਤਾਂ ਦੀ ਪੁਰੀਆਂ ਨੂੰ ਜਿੱਤ ਕੇ ਆਪਣੇ ਜੋ ਇਹਦੇ ਸਾਥੀ ਮਿੱਤਰ ਸਨ ਉਹ ਰਾਜ ਸਿੰਘਾਸਨਾਂ ਤੇ ਬਿਠਾ ਦਿੱਤੇ ਹਨ। ਤੇ ਫਿਰ ਖਾਲਸਾ ਜੀ ਮਹਾਰਾਜ ਅੱਗੇ ਲਿਖਦੇ ਹਨ, ਤਸੀ ਭੂਮ ਬੇਦੰਗ ਰਹੀ ਹੂਏ ਪਤਾਰੰਗ, ਧਰਿਓ ਬਿਸਨ ਤਉ ਦਾੜ ਗਾੜਾ ਬਤਾਰੰਗ। ਇਹ ਬਤਾ ਬਰਾਹ ਅਵਤਾਰ ਖਾਲਸਾ ਜੀ ਫਿਰ ਆਪਣੀ ਦਾੜ੍ਹਾਂ ਦੇ ਉੱਤੇ ਧਰਤੀ ਨੂੰ ਚੁੱਕ ਕੇ ਲੈ ਆਉਂਦੇ ਹਨ ਤੇ ਵੇਦਾਂ ਨੂੰ ਵੀ ਬਚਾ ਲਿਆ ਹੈ। ਹੁਣ ਬੇਸ਼ੱਕ ਪੁਰਾਣਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਜੀ ਹਿੰਦੁਸਤਾਨ ਦੇ ਜਿਤਨੇ ਵੀ ਗ੍ਰੰਥ ਹਨ, ਚਾਹੇ ਉਹ ਦੇਵੀ ਭਾਗਵਤ ਪੁਰਾਣ ਗ੍ਰੰਥ ਮਾਰਕੰਡੇ ਰਿਸ਼ੀ ਦਾ ਹੋਵੇ, ਜਿਨ੍ਹਾਂ ਦਾ ਰਿਸ਼ੀ ਮਾਰਕੰਡੇ ਦਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੇ ਭਗਤ ਨਾਮਦੇਵ ਜੀ ਦੀ ਬਾਣੀ ਦੇ ਵਿੱਚ ਆਉਂਦਾ ਹੈ, ਜੋ ਦੇਵੀ ਭਾਗਵਤ ਪੁਰਾਣ ਗ੍ਰੰਥ ਹੈ। ਕਿਉਂਕਿ ਮਾਰਕੰਡੇ ਦੀ ਜੋ ਬਾਣੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਦਾ ਟੀਕਾ ਕਰਕੇ ਚੰਡੀ ਚਰਿੱਤਰ ਉਕਤ ਬਿਲਾਸ ਇਹ ਦੋ ਭਾਗ ਲਿਖੇ ਹਨ। ਉਸ ਤੋਂ ਬਾਅਦ ਚੰਡੀ ਦੀ ਵਾਰ ਆਉਂਦੀ ਹੈ। ਖਾਲਸਾ ਜੀ ਹਿੰਦੁਸਤਾਨ ਦੇ ਜਿਤਨੇ ਵੀ ਪੁਰਾਣ ਸਨ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਵਿਵੇਕ ਬੁੱਧੀ ਦੇ ਨਾਲ ਤਰਾਸ਼ਿਆ ਹੈ, ਕਿਉਂਕਿ ਬ੍ਰਾਹਮਣਾਂ ਨੇ ਕੀ ਕੀਤਾ, ਪਾਪ ਤੇ ਪੁੰਨ ਨੂੰ ਦਰੜਾ ਦਿੱਤਾ, ਵੇਦਾਂ ਦੀ ਮੱਤ ਛੱਡ ਦਿੱਤੀ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਚੌਵੀ ਅਵਤਾਰਾਂ ਨੂੰ ਵੀ ਇਸ ਕਰਕੇ ਲਿਖਦੇ ਹਨ ਕਿਉਂਕਿ ਬ੍ਰਾਹਮਣਾਂ ਨੇ ਕੀ ਕੀਤਾ, ਆਪਣੀ ਮੱਤ ਦੇ ਨਾਲ ਪ੍ਰਚਾਰ ਸ਼ੁਰੂ ਕੀਤਾ। ਬਸ ਇਹਨਾਂ ਨੇ ਅਵਤਾਰਾਂ ਨੂੰ ਹੀ ਜ਼ਿਆਦਾ ਕਰਕੇ ਵਿਸਥਾਰ ਨਾਲ ਬ੍ਰਾਹਮਣਾਂ ਨੇ ਦੱਸਿਆ ਹੈ, ਪਰ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਕਹਿੰਦੇ ਜੋ ਚੌਵੀ ਅਵਤਾਰ ਕਹਾਏ, ਕਹਿੰਦੇ ਜੋ ਚੌਵੀ ਅਵਤਾਰ ਕਹਾਏ ਹਨ ਪਰਮੇਸ਼ਰ, ਉਹਨਾਂ ਨੇ ਤੇਰੀ ਗਤ ਨੂੰ ਨਹੀਂ ਜਾਣਿਆ ਹੈ, ਉਹਨਾਂ ਨੇ ਤੇਰਾ ਭੇਦ ਨਹੀਂ ਪਾਇਆ ਹੈ। ਹੁਣ ਇੱਥੇ ਕਥਾ ਆਈ ਹੈ ਕਿ ਬਰਾਹ ਨੇ ਇਹ ਜੋ ਇਹ ਦੈਂਤ ਹੋਇਆ ਇਸ ਨੂੰ ਮਾਰ ਕੇ ਰੱਖਿਆ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਬਚਿੱਤਰ ਨਾਟਕ ਦੀ ਜੋ ਬਾਣੀ ਹੈ ਕਾਲ ਜੀ ਕੀ ਉਸਤਤ, ਉਸ ਦੇ ਵਿੱਚ ਲਿਖਦੇ ਹਨ, ਕਹਿੰਦੇ ਵੱਡੋ ਦੰਦ ਧਾਰੀ ਹਣਿਓ ਕਾਲ ਭਾਰੀ, ਕਿ ਬੜੀਆਂ ਦਾੜ੍ਹਾਂ ਵਾਲਾ ਜੋ ਬਰਾਹ ਅਵਤਾਰ ਹੈ, ਬੇਸ਼ੱਕ ਇਸ ਨੇ ਹਿਰਣਕਸ਼ਪ ਨੂੰ ਮਾਰ ਕੇ ਰੱਖ ਦਿੱਤਾ, ਪਰ ਹਿਰਣਕਸ਼ਪ ਜੇਕਰ ਇਸ ਨੇ ਮਾਰਿਆ ਹੈ ਤੇ ਬਰਾਹ ਨੂੰ ਮਾਰਨ ਵਾਲਾ ਕਾਲ ਹੈ। ਨਰਸਿੰਘਾ ਅਵਤਾਰੰਗ ਬਹੇ ਕਾਲ ਮਾਰਗ, ਵੱਡੋ ਦੰਡ ਧਾਰੀ ਹਣਿਓ ਕਾਲ ਭਾਰੀ। ਕਾਲ ਇਸ ਤੋਂ ਵੀ ਭਾਰਾ ਹੈ। ਜੇਕਰ ਦੈਂਤ ਨੂੰ ਮਾਰਨ ਵਾਲਾ ਬਿਰਾਹ ਹੈ, ਬਰਾਹ ਨੂੰ ਮਾਰਨ ਵਾਲਾ ਕਾਲ ਹੈ, ਜੋ ਵਿਸ਼ਨੂੰ ਦੇ ਅਵਤਾਰ ਦਾ ਵੀ ਅੰਤ ਕਰ ਗਿਆ। ਸੋ ਖਾਲਸਾ ਜੀ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਧਰਿਓ ਖਸ਼ਟਮੰ ਵਿਸ਼ਨ ਐਸਾ ਅਵਤਾਰੰ, ਸਭੈ ਦੁਸ਼ਟ ਜਿਤੇ ਕੀਓ ਵੇਦ ਉਧਾਰੰ। ਕਿ ਵਿਸ਼ਨੂੰ ਦਾ ਇਹ ਜੋ ਅਵਤਾਰ ਹੋਇਆ ਹੈ ਛੇਵਾਂ, ਇਸ ਨੇ ਵੇਦਾਂ ਦਾ ਉਧਾਰ ਕੀਤਾ ਹੈ ਅਤੇ ਧਰਤੀ ਨੂੰ ਵੀ ਪਤਾਲ ਚੋਂ ਚੁੱਕ ਕੇ ਲੈ ਆਇਆ ਹੈ। ਸੋ ਇਹ ਜੋ ਕਥਾ ਹੈ ਖਾਲਸਾ ਜੀ ਇੱਥੇ ਵਿਸ਼ਰਾਮ ਤੇ ਲੱਗੀ ਹੈ। ਸਾਰੀ ਸੰਗਤ ਦਾ ਹਾਰਦਿਕ ਧੰਨਵਾਦ। ਸਭ ਨੂੰ ਹੱਥ ਜੋੜ ਕੇ।